ਸਵਾਗਤ ਹੈ ਦਰਸ਼ਕੋ, ਤੁਸੀਂ ਦੇਖ ਰਹੇ ਹੋ REAL FACT NEWS ਤੇ Jvs Times. ਮੈਂ ਪ੍ਰਦੀਪ ਢਿੱਲੋਂ ਇੱਕ ਵਾਰ ਫਿਰ ਤੁਹਾਡੀ ਕਚਹਿਰੀ 'ਚ ਹਾਜ਼ਰ ਹੈ। ਅੱਜ ਅਸੀਂ ਪਹੁੰਚੇ ਹਾਂ ਮੋਗਾ ਜ਼ਿਲ੍ਹੇ ਦੇ ਪਿੰਡ ਧੂੜਕੋਟ-ਰਣਸੀਂਹ। ਧੂੜਕੋਟ ਪਿੰਡ ਦੇ ਲਈ ਇੱਕ ਵੱਡੀ ਮਾਣ ਵਾਲੀ ਗੱਲ ਹੈ, ਕਿਉਂਕਿ ਅਕਸਰ ਅਸੀਂ ਕਹਿ ਤਾਂ ਦਿੰਨੇ ਆ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ, ਸਾਡੇ ਗੁਰੂ ਸਾਹਿਬਾਨ ਕਹਿ ਕੇ ਗਏ ਆ, ਪਰ ਅਸੀਂ ਅ, ਜ਼ਿੰਦਗੀ ਦੇ ਵਿੱਚ ਹਕੀਕਤ ਦੇ ਵਿੱਚ ਅ, ਗੁਰੂ ਸਾਹਿਬਾਂ ਦੀ ਜਿਹੜੀ ਬਾਣੀ ਹੈ, ਉਹਨਾਂ ਦੀਆਂ ਕਈਆਂ ਗੱਲਾਂ ਕਿੰਨੀਆਂ ਕੁ ਅ, ਸਿਰੇ ਉਤਾਰਦੇ ਆ, ਇਹ ਸਾਨੂੰ ਵੀ ਪਤਾ ਹੈ। ਪਰ ਇੱਕ ਪਰਿਵਾਰ ਧੂੜਕੋਟ ਅ, ਦਾ ਇਹ ਅਜਿਹਾ ਹੈ ਜਿਨ੍ਹਾਂ ਨੇ ਆਪਣੇ ਬੇਟੀ ਲਈ ਬਹੁਤ ਸੰਘਰਸ਼ ਕੀਤਾ। ਪਹਿਲਾਂ ਸਪੋਰਟਸ ਦੇ ਵਿੱਚ ਬੇਟੀ ਅ, ਕਾਮਯਾਬ ਹੋਈ ਤੇ ਅੱਜ ਉਹ ਅ, ਜਿਹੜਾ ਪੈਰਾਮਿਲਟਰੀ ਫੋਰਸ ਦੇ ਵਿੱਚ ਉਹਨਾਂ ਦੀ ਸਿਲੈਕਸ਼ਨ ਹੋਣ ਤੇ ਅ, ਪਿੰਡ ਦੇ ਵਿੱਚ ਇੱਕ ਸਮਾਗਮ ਰੱਖਿਆ ਗਿਆ, ਉਹਨਾਂ ਦੇ ਸਨਮਾਨ ਦੇ ਵਿੱਚ ਸਮਾਗਮ ਰੱਖਿਆ ਗਿਆ ਔਰ ਪਰਿਵਾਰ ਲਈ ਵੱਡੀ ਇੱਕ ਅ, ਜਿਹੜੀ ਮਾਣ ਵਾਲੀ ਗੱਲ ਹੈ। ਆਪਾਂ ਅ, ਗੱਲ ਕਰਦੇ ਹਾਂ ਨਵਜੋਤ ਕੌਰ ਅ, ਜਿਨ੍ਹਾਂ ਦਾ ਅੱਜ ਸਨਮਾਨ ਹੋਇਆ। ਨਵਜੋਤ ਜੀ, ਪਹਿਲਾਂ ਤਾਂ ਸਭ ਤੋਂ ਅ, ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ, ਕਿਉਂਕਿ ਇਹ ਜਿਹੜਾ ਅ, ਘੜੀਆਂ ਇਹ ਬਹੁਤ ਘੱਟ ਲੜਕੀਆਂ ਦੇ ਹਿੱਸੇ ਆਉਂਦੀਆਂ। ਕਿਵੇਂ ਮਹਿਸੂਸ ਕਰ ਰਹੇ ਹੋ?
Thank you sir. ਪਹਿਲਾਂ ਤਾਂ ਤੁਹਾਡਾ ਮੈਨੂੰ ਬਹੁਤ ਹੀ ਖੁਸ਼ੀ ਮਹਿਸੂਸ ਹੋ ਰਹੀ ਹੈ, ਕਿਉਂਕਿ ਮੇਰੇ ਪਿੰਡ ਵਾਸੀਆਂ ਨੇ ਮੇਰੇ ਤੋਂ ਵੀ ਜ਼ਿਆਦਾ ਮੇਰੀ ਇਸ ਮੰਜ਼ਿਲ ਦੀ ਖੁਸ਼ੀ ਮਨਵਾਈ ਮਨਾਈ ਹੈ ਅਤੇ ਮੇਰੇ ਪਰਿਵਾਰ 'ਤੇ ਅੱਜ ਮੇਰਾ ਇੱਥੇ ਸਨਮਾਨ ਰੱਖਿਆ।
ਅ, ਪਹਿਲਾਂ ਇੱਕ ਸਪੋਰਟਸਮੈਨ ਤੌਰ ਤੇ ਹੀ ਜਦੋਂ ਤੁਸੀਂ ਸਪੋਰਟਸ ਦੇ ਵਿੱਚ ਸ਼ੁਰੂ ਕੀਤਾ, ਅ, ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਹੁੰਦਾ। ਪਹਿਲਾਂ ਤਾਂ ਪਰਿਵਾਰ ਤੋਂ ਹੀ ਪਰਮਿਸ਼ਨ ਲੈਣੀ ਬਹੁਤ ਔਖੀ ਹੁੰਦੀ ਹੈ ਲੜਕੀਆਂ ਲਈ, ਤੇ ਪਰਿਵਾਰ ਦਾ ਕਿਹੋ ਜਿਹਾ ਯੋਗਦਾਨ ਰਿਹਾ?
ਮੇਰੇ ਪਰਿਵਾਰ ਨੇ ਮੈਨੂੰ ਸ਼ੁਰੂ ਤੋਂ ਹੀ ਸਪੋਰਟ ਕੀਤਾ, ਕਿਉਂਕਿ ਮੇਰੇ ਪਾਪਾ ਜੀ ਅਤੇ ਚਾਚਾ ਜੀ ਵੀ ਕਬੱਡੀ ਖੇਡਦੇ ਸੀ ਪਹਿਲਾਂ ਅਤੇ ਮੇਰੇ ਦਾਦਾ ਜੀ ਆਰਮੀ ਦੇ ਵਿੱਚ ਸਨ, ਅਤੇ ਇਸ ਲਈ ਮੈਨੂੰ ਪਰਿਵਾਰ ਤੋਂ ਹਮੇਸ਼ਾ ਤੋਂ ਸ਼ੁਰੂ ਤੋਂ ਹੀ ਸਪੋਰਟ ਰਿਹਾ ਹੈ। ਅਤੇ ਮੇਰੇ ਮਦਰ ਨੇ, ਮੇਰੇ ਦਾਦੀ ਜੀ ਸੁਬਾਹ ਮੈਨੂੰ ਉਠਾਉਂਦੇ ਹੁੰਦੇ ਸੀ ਪ੍ਰੈਕਟਿਸ 'ਤੇ ਜਾਣ ਲਈ। ਮੈਂ ਕਹਿੰਦੀ ਸੀ ਵੀ ਉਠਾ ਦਿਓ, ਜਲਦੀ ਉੱਠਦੇ ਮੇਰੇ ਘਰ, ਮੇਰੀ ਡਾਈਟ ਦਾ ਬਹੁਤ ਧਿਆਨ। ਅਤੇ ਸ਼ੁਰੂ ਤੋਂ ਹੀ ਮੈਨੂੰ ਅੱਜ ਤੱਕ ਕਦੇ ਵੀ ਮੈਨੂੰ ਪਰਿਵਾਰ ਵੱਲੋਂ ਕभी ਇਹ ਕਮੀ ਕਮੀ ਨਹੀਂ ਮਹਿਸੂਸ ਹੋਈ ਕਿ ਹਾਂ ਬਈ ਤੂੰ ਰਹਿਣ ਦੇ, ਹੁਣ ਛੱਡ ਦੇ। ਉਹਨਾਂ ਨੇ ਮੈਨੂੰ ਅੱਜ ਤੱਕ ਮੇਰੀ ਇਸ ਮੰਜ਼ਿਲ ਤੱਕ ਬਹੁਤ ਜ਼ਿਆਦਾ ਸਪੋਰਟ ਕੀਤਾ।
ਕਿਉਂਕਿ ਅ, ਤੁਸੀਂ ਅ, ਇੱਕ ਹੋਰ ਕੁੜੀਆਂ ਲਈ, ਕਿੰਨੀਆਂ ਕੁੜੀਆਂ ਲਈ ਇਨਸਪੀਰੇਸ਼ਨ ਬਣ ਸਕਦੇ ਹੋ, ਕਿਉਂਕਿ ਅ, ਤੁਸੀਂ ਤੁਹਾਨੂੰ ਉਹ ਟਰੈਕ ਮਿਲ ਗਿਆ ਕਿ ਅੱਗੇ ਜ਼ਿੰਦਗੀ ਦੇ ਵਿੱਚ ਜਦੋਂ ਖੁਦ ਸਕਸੈਸ ਹੁੰਦੇ ਆ, ਹੋਰਾਂ ਕੁੜੀਆਂ ਨੂੰ ਵੀ ਤੁਸੀਂ ਉਹ ਇੱਕ ਇਨਸਪੀਰੇਸ਼ਨ ਦਿਓਗੇ। ਅ, ਤਾਂ ਇਸ ਮੌਕੇ ਜੇ ਬੀਇੰਗ ਏ ਸਪੋਰਟਸਮੈਨ ਤੁਹਾਡਾ ਜਿਹੜਾ ਸਫ਼ਰ ਹੈ, ਕੀ ਪ੍ਰਾਪਤੀਆਂ ਰਹੀਆਂ ਔਰ ਕਿੰਨਾ ਕੁ ਔਖਾ ਰਿਹਾ ਨੌਕਰੀ ਤੱਕ, ਕਿਉਂਕਿ ਨੌਕਰੀ ਲੈਣੀ ਵੀ ਪ- ਅ, ਸਾਡੇ ਦੇਸ਼ ਦੇ ਵਿੱਚ ਇੱਕ ਵੱਡੀ ਗੱਲ ਹੈ ਔਰ ਸਪੋਰਟਸਮੈਨ ਅਜਿਹੇ ਸਪੋਰਟਸਮੈਨ ਹੈ ਜਿਨ੍ਹਾਂ ਦੇ ਗੋਲਡ ਮੈਡਲ ਰੁਲਦੇ ਰਹਿ ਜਾਂਦੇ ਆ, ਪਰ ਇਹ ਵੀ ਤੁਹਾਡੀ ਲਈ ਇੱਕ ਬਹੁਤ ਵੱਡੀ ਪ੍ਰਾਪਤੀ ਹੈ ਕਿ ਤੁਸੀਂ ਸਪੋਰਟਸ ਦੇ ਵਿੱਚ ਕਾਮਯਾਬੀ ਤੋਂ ਬਾਅਦ ਤੁਹਾਨੂੰ ਨੌਕਰੀ ਵੀ ਮਿਲੀ ਹੈ। ਇਸ ਸਫ਼ਰ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਹੁਣ ਤੱਕ ਨੈਸ਼ਨਲ ਦੇ ਵਿੱਚੋਂ ਪਾ ਤਿੰਨ ਵਾਰ ਗੋਲਡ ਮੈਡਲ ਅਤੇ ਛੇ ਵਾਰ ਸਿਲਵਰ ਮੈਡਲ ਅਤੇ ਤਿੰਨ ਵਾਰ ਬਰੋਂਜ਼ ਮੈਡਲ ਜਿੱਤ ਚੁੱਕੀ ਹਾਂ। ਅਤੇ ਮੈਂ ਦੋ ਤਿੰਨ ਵਾਰ ਮੇਰੇ ਸਾ ਇੰਜਰੀ ਹੋ ਗਈ ਸੀ ਅਤੇ ਉਸ ਤੋਂ ਬਾਅਦ ਵੀ ਮੈਂ ਫਿਰ ਕਮ ਬੈਕ ਕੀਤਾ, ਨਹੀਂ ਵੀ ਮੈਂ ਹੁਣ ਗੇਮ ਫਿਰ ਕਰਨੀ ਆ। ਅਤੇ ਬਾਅਦ ਵਿੱਚ ਜਦੋਂ ਮੇਰੀ ਇੰਜਰੀ ਹੋ ਗਈ ਤਾਂ ਮੇਰਾ ਬਹੁਤ ਹੀ ਜ਼ਿਆਦਾ ਸਪੋਰਟਸ ਨੂੰ ਇੱਕਦਮ ਟੁੱਟ ਗਈ ਸੀ। ਤਾਂ ਫਿਰ ਮੈਂ ਸਟੱਡੀ ਕਰਨੀ ਸਟਾਰਟ ਕੀਤੀ ਅਤੇ ਮੈਂ ਇਸ ਚੀਜ਼ ਬਾਰੇ ਨੌਲੇਜ ਗੇਨ ਸਟਾਰਟ ਕਰਨੀ ਸਟਾਰਟ ਕੀਤੀ ਕਿ ਇਸ ਤਰ੍ਹਾਂ ਆਪਾਂ ਜੋਬ ਵਿੱਚ ਅਪਲਾਈ ਕਰ ਸਕਦੇ ਹਾਂ, ਵੀ ਸਾਡੇ ਤੋਂ ਕਿਹੜੀਆਂ ਕਮੀਆਂ ਰਹਿ ਜਾਂਦੀਆਂ ਨੇ ਜਿਨ੍ਹਾਂ ਕਰਕੇ ਸਪੋਰਟਸ ਵਾਲਿਆਂ ਨੂੰ ਜੋਬ ਨਹੀਂ ਮਿਲਦੀ ਜਾਂ ਕੀ ਹੋ ਜਾਂਦਾ। ਕਈ ਵਾਰ ਆਪਾਂ ਐਂ ਹੁੰਦਾ ਸਰਟੀਫਿਕੇਟਾਂ ਦੀ ਗ੍ਰੇਡੇਸ਼ਨ ਨਹੀਂ ਕਰਵਾਉਂਦੇ ਅਤੇ ਉਹਨਾਂ ਵਿੱਚ ਕਿਸੇ ਸਰਕਾਰ ਦਾ ਵੀ ਕਸੂਰ ਨਹੀਂ ਹੁੰਦਾ, ਕਿਉਂਕਿ ਆਪਣੇ ਕੋਲ ਗ੍ਰੇਡੇਸ਼ਨ ਹੀ ਨਹੀਂ ਹੁੰਦੀ, ਆਪਾਂ ਅਪਲਾਈ ਨਹੀਂ ਕਰ ਸਕਦੇ। ਜਾਂ ਫਿਰ ਸੈਂਟਰ ਆਰਮਡ ਪੁਲਿਸ ਫੋਰਸ ਦੀਆਂ ਜੋ ਹੈ, ਆਪਾਂ ਸੋਚਦੇ ਨਹੀਂ ਸੈਂਟਰ ਦੀ ਜੋਬ ਆ, ਆਪਾਂ ਸਟੇਟ 'ਚ ਹੀ ਅਪਲਾਈ ਕਰਨਾ, ਇਸ ਚੱਕਰ 'ਚ ਵੀ ਆਪਾਂ ਜੋਬ ਵੱਲੋਂ ਰਹਿ ਜਾਂਦੇ ਹਾਂ। ਪਰ ਨਹੀਂ, ਮੈਂ ਆਪਣੀ ਗੇਮ ਨੂੰ ਕੰਟੀਨਿਊ ਕੀਤਾ ਹੈ ਦੋ ਸਾਲਾਂ ਤੋਂ ਅਤੇ ਹੁਣ ਮੈਂ ਜਦੋਂ ਐਸ ਐਸ ਬੀ ਵਿੱਚ ਵੈਕੈਂਸੀ ਨਿਕਲੀ ਅਤੇ ਮੈਂ ਅਪਲਾਈ ਕੀਤਾ ਅਤੇ ਮੇਰੀ ਮੈਰਿਟ ਦੇ ਬੇਸ 'ਤੇ ਉਹਨਾਂ ਨੇ ਮੈਨੂੰ ਇਸ ਖੇਡ ਕੋਟੇ ਦੇ ਵਿੱਚ ਚੱਕ ਲਿਆ। ਅਤੇ ਹੁਣ ਸਪੋਰਟਸ ਮੈਂ ਅੱਗੇ ਵੀ ਐਸ ਐਸ ਬੀ ਵੱਲੋਂ ਹੀ ਆਪਣੀ ਸਪੋਰਟਸ ਨੂੰ ਯਾ ਜਾਰੀ ਰੱਖਾਂਗੀ ਅਤੇ ਉਹਨਾਂ ਦੇ ਵੱਲੋਂ ਆਪਣੀ ਗੇਮ ਨੂੰ ਰਿਪਰੈਜ਼ੈਂਟ ਕਰਾਂਗੀ।
ਤੁਹਾਨੂੰ ਕੀ ਲੱਗਦਾ ਕਿ ਜਿਹੜਾ ਖਿਡਾਰੀਆਂ ਦੇ ਸਨਮਾਨ ਦੇ ਵਿੱਚ ਕਿਹਾ ਜਾਂਦਾ ਕਿ ਪੰਜਾਬ ਹੈ ਜਿਹੜਾ, ਪੰਜਾਬ ਤੋਂ ਦੂਜੀਆਂ ਸਟੇਟਾਂ ਅੱਗੇ ਨਿਕਲ ਗਈਆਂ, ਤੁਸੀਂ ਇਹ ਚੀਜ਼ ਨੂੰ ਮਹਿਸੂਸ ਕਰਦੇ ਹੋ ਕਿ ਵਾਕਈ ਜਿਹੜਾ ਕਿਹਾ ਜਾਂਦਾ ਹਰਿਆਣਾ ਜਿਹੜਾ ਸਪੋਰਟਸ ਦੇ ਵਿੱਚ ਪੰਜਾਬ ਤੋਂ ਅੱਗੇ ਆ, ਤੁਹਾਨੂੰ ਲੱਗਦਾ?
ਹਾਂਜੀ, ਆਪਾਂ ਰੋਜ਼ ਨਿਊਜ਼ ਦੇਖਦੇ ਹਾਂ। ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਦਾ ਜ਼ਮਾਨਾ, ਹਰ ਚੀਜ਼ ਆਪਾਂ ਨੂੰ ਉਦੋਂ ਹੀ ਮਿਲ ਜਾਂਦੀ ਆ, ਪੰਜ ਮਿੰਟ ਦੇ ਅੰਦਰ ਅੰਦਰ ਸਾਰੀ ਚੀਜ਼ਾਂ ਦਾ ਪਤਾ ਲੱਗ ਜਾਂਦਾ। ਕਿਉਂ ਸਾਡਾ ਪੰਜਾਬ ਪਿੱਛੇ ਰਹਿ ਗਿਆ? ਪਹਿਲੀ ਗੱਲ, ਅਸੀਂ ਸਿਰਫ ਸਾਰਾ ਰੁਝਾਨ ਸਾਡਾ ਕੈਨੇਡਾ ਅਮਰੀਕਾ ਵੱਲ ਚਲਾ ਗਿਆ। ਆਪਾਂ ਹਮੇਸ਼ਾ ਕਹਿ ਦਿੰਦੇ ਹਾਂ ਨਹੀਂ ਵੀ ਬੱਚਿਆਂ ਨੂੰ ਬਾਹਰ ਭੇਜ ਦਿਓ। ਕਿਉਂ ਭੇਜ ਦਿਓ? ਕਿਉਂਕਿ ਆਪਾਂ ਨੂੰ ਲੱਗਦਾ ਜੋਬ ਨਹੀਂ ਮਿਲਦੀ। ਆਪਾਂ ਟੈਲੈਂਟ ਦੀ ਕਮੀ ਟੈਲੈਂਟ ਦੀ ਕਮੀ ਬਿਲਕੁਲ ਹੀ ਨਹੀਂ, ਬਸ ਸਪੋਰਟਰਸ ਦੀ ਕਮੀ ਆ ਅਤੇ ਇੱਕ ਕੋਚ ਦੀ ਕਮੀ ਆ।
ਟੈਲੈਂਟ ਦੀ ਤਾਂ ਨਹੀਂ ਕਮੀ?
ਆਪਾਂ ਚਾਹੀਦਾ ਸਰਕਾਰਾਂ ਨੂੰ, ਗੌਰਮੈਂਟ ਨੂੰ ਚਾਹੀਦਾ ਕਿ ਛੋਟੀਆਂ ਛੋਟੀਆਂ ਨਰਸਰੀਜ਼ ਚਲਾਏ, ਜਿਨ੍ਹਾਂ ਦੇ ਵਿੱਚ ਬੱਚਿਆਂ ਨੂੰ ਗੇਮਾਂ ਖਿਡਵਾਏ, ਜਾਂ ਸਰਕਾਰੀ ਸਕੂਲਾਂ ਦੇ ਵਿੱਚ ਗੇਮਾਂ ਬਿਲਕੁਲ ਹੀ ਬੰਦ ਹੋ ਗਈਆਂ ਪਹਿਲਾਂ ਜੋ ਕਿ ਚੱਲਦੀਆਂ ਸੀ। ਪ੍ਰਾਈਵੇਟ ਅਤੇ ਗੌਰਮੈਂਟ ਸਕੂਲਾਂ ਦੇ ਵਿੱਚ ਕੋਚ ਰੱਖੇ ਅਤੇ ਜੋ ਕਿ ਬੱਚਿਆਂ ਨੂੰ ਗੇਮਾਂ ਦੇ ਨਾਲ ਗੇਮਾਂ ਨਾਲ ਜੋੜਨ, ਅਤੇ ਹੌਲੀ ਹੌਲੀ ਜਦੋਂ ਉਹ ਮਤਲਬ ਛੋਟੇ ਬੱਚੇ ਚਾਰ ਪੰਜ ਸਾਲ ਮਿਹਨਤ ਕਰਨਗੇ ਤਾਂ ਉਹ ਇੰਟਰਨੈਸ਼ਨਲ ਮੈਡਲ ਜ਼ਰੂਰ ਲੈ ਕੇ ਆਉਣਗੇ। ਅਤੇ ਬਸ ਸਰਕਾਰਾਂ ਨੂੰ ਇਹੀ ਅਪੀਲ ਹੈ ਕਿ ਛੋਟੀਆਂ ਛੋਟੀਆਂ ਨਰਸਰੀਜ਼ ਜਾਂ ਛੋਟੇ ਛੋਟੇ ਜੋ ਸੈਂਟਰ ਆ ਉਹਨਾਂ ਨੂੰ ਸਪੋਰਟ ਕਰੇ, ਅਤੇ ਜਾਂ ਕੋਈ ਖਿਡਾਰੀ ਜੋ ਨੈਸ਼ਨਲ ਵਿੱਚੋਂ ਮੈਡਲ ਲੈ ਕੇ ਆਉਂਦਾ ਹੈ ਜਾਂ ਫਿਰ ਇੰਟਰਨੈਸ਼ਨਲ 'ਚੋਂ ਮੈਡਲ ਲੈ ਕੇ ਆਉਂਦਾ ਜਾਂ ਸਟੇਟ 'ਚੋਂ ਵੀ ਮੈਡਲ ਲੈ ਕੇ ਆਉਂਦਾ, ਤਾਂ ਕੁਝ ਇਹੋ ਜਿਹੀਆਂ ਪੋਲਿਸੀਆਂ ਬਣਾਏ ਜਿਨ੍ਹਾਂ ਦੇ ਉਹਨਾਂ ਨੂੰ ਸਕਾਲਰਸ਼ਿਪ ਮਿਲੇ ਤਾਂ ਕਿ ਉਹ ਆਪਣੀ ਗੇਮ ਕੰਟੀਨਿਊ ਕਰ ਸਕਣ।
ਸੋ ਸਾਡੇ ਵੱਲੋਂ ਇੱਕ ਵਾਰ ਫਿਰ ਪੂਰੀ ਮੀਡੀਆ ਵੱਲੋਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ, ਪੂਰੇ ਪਰਿਵਾਰ ਨੂੰ ਮੁਬਾਰਕਾਂ। ਔਰ ਨਵਜੋਤ ਦੇ ਮਦਰ ਨਾਲ ਨੇ, ਉਹਨਾਂ ਨਾਲ ਗੱਲ ਕਰਨੀ ਚਾਹਾਂਗੇ। ਸਤਿ ਸ਼੍ਰੀ ਅਕਾਲ ਜੀ, ਬਹੁਤ-ਬਹੁਤ ਮੁਬਾਰਕਾਂ ਜੀ ਬੇਟੀ ਦੀ ਇਸ ਉਪਲਬਧੀ। ਤੁਸੀਂ ਉਹਨਾਂ ਦਾ ਸਾਰਾ ਸਫ਼ਰ ਦੇਖਿਆ, ਮਾਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਹੈ, ਤੇ ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਆਪਾਂ ਕੁੜੀਆਂ ਨੂੰ ਬਾਹਰ ਕੱਢੀਏ। ਆਪਾਂ ਹਮੇਸ਼ਾ ਹੀ ਮੁੰਡਿਆਂ ਤੇ ਮਾਣ ਰੱਖਦੇ ਹਾਂ, ਬੇਟੀਆਂ ਤੇ ਕੋਈ ਨਹੀਂ ਰੱਖਦਾ। ਪਰ ਮੇਰੇ ਪੁੱਤ ਤੇ ਧੀਆਂ ਦੋ, ਮੈਂ ਇਹਨਾਂ ਨੂੰ ਬਰਾਬਰ ਹੀ ਰੱਖਿਆ ਹੈ। ਮੈਂ ਇਸ ਨੂੰ ਬਹੁਤ ਜ਼ਿਆਦਾ ਕਹਿ ਰਹੇ ਸੀ ਕਿ ਆਈਲੈਟਸ ਕਰ ਲਾ, ਪਰ ਮੈਂ ਇਹਨੂੰ ਇਹੀ ਗੱਲ ਕਹਿੰਦੀ ਸੀ, ਪੁੱਤ ਮਿਹਨਤ ਕਰੇਂਗੀ ਤਾਂ ਤੈਨੂੰ ਜ਼ਰੂਰ ਫਲ ਮਿਲੂ।
ਲੋਕ ਕਹਿੰਦੇ ਤਾਂ ਬਹੁਤ ਹੈ ਕਿ ਆਪਾਂ ਨੂੰ ਲੜਕੀ ਤੇ ਲੜਕੇ 'ਚ ਫਰਕ ਨਹੀਂ ਕਰਨਾ ਚਾਹੀਦਾ, ਪਰ ਗਰਾਊਂਡ ਲੈਵਲ ਤੇ ਉਹਨੂੰ ਮੰਨਦੇ ਜਾਂ ਪ੍ਰੈਕਟੀਕਲੀ ਬਹੁਤ ਘੱਟ ਪਰਿਵਾਰ ਮੰਨਦੇ ਆ, ਪਰ ਤੁਸੀਂ ਇਹ ਸਾਬਤ ਕੀਤਾ ਹੈ ਕਿ ਵਾਕਈ ਅਸੀਂ ਜਿਹੜਾ ਲੜਕੀ ਤੇ ਲੜਕੇ ਦੇ ਵਿੱਚ ਕੋਈ ਫਰਕ ਨਹੀਂ ਕਰਦੇ।
ਨਹੀਂ ਕਰਨਾ ਚਾਹੀਦਾ। ਹਾਂਜੀ। ਨਹੀਂ ਨਹੀਂ ਜੀ, ਅਸੀਂ ਲੜਕੀ ਤੇ ਲੜਕੇ ਵਿੱਚ ਕੋਈ ਫਰਕ ਨਹੀਂ ਰੱਖਿਆ। ਮੈਂ ਇਸ ਨੂੰ ਹੁਣ ਤੱਕ ਵੀ ਇਹੀ ਕਹਿੰਦੀ ਹਾਂ, ਪੁੱਤ ਜਿ- ਜਿਵੇਂ ਤੈਨੂੰ ਪਰਮਾਤਮਾ ਨੇ ਇੱਥੋਂ ਤੱਕ ਪਹੁੰਚਾਇਆ, ਤੈਨੂੰ ਇਸ ਤੋਂ ਅੱਗੇ ਵੀ ਪਹੁੰਚਾਵੇਗੀ। ਕਿਸੇ ਦਿਨ ਨੂੰ ਤੂੰ ਆਪਣੇ ਪਿੰਡ ਦਾ, ਇਲਾਕੇ ਦਾ ਨਾਂ ਰੋਸ਼ਨ ਕਰੇਂਗੀ। ਪੰਜਾਬ ਵਿੱਚ ਆ ਕੇ ਵੀ ਕੋਈ ਚੰਗੀ ਸਪੋਰਟ ਮਿਲੂਗੀ। ਪਿੰਡ ਦਿਆਂ ਨੇ ਵੀ ਬਹੁਤ ਜ਼ਿਆਦਾ ਕੀਤਾ। ਜਿਸ ਦਿਨ ਇਸ ਨੂੰ ਨੌਕਰੀ ਮਿਲੀ ਆ, ਸਾਰੇ ਪਿੰਡ ਵਾਲੇ ਆ ਕੇ ਵਧਾਈਆਂ ਦੇ ਕੇ ਜਾਂਦੇ।
ਤੇ ਨਵਜੋਤ ਦਾ ਸਫ਼ਰ ਤੁਸੀਂ ਸਾਰਾ ਦੇਖਿਆ, ਕਿਵੇਂ ਰਿਹਾ, ਕਿੰਨਾ ਕੁ ਇਹਨੂੰ ਮਿਹਨਤ ਕਰਨੀ ਪਈ ਜਾਂ ਕਿੰਨਾ ਕੁ ਸੰਘਰਸ਼ ਕਰਨਾ ਪਿਆ?
ਹਾਂਜੀ, ਬਹੁਤ ਜ਼ਿਆਦਾ ਮਿਹਨਤ ਕਰਨੀ ਪਈ। ਜਦੋਂ ਇਸ ਤੋਂ ਲੁਧਿਆਣੇ ਜਾਂ ਬਰਨਾਲੇ ਸਟੇਸ਼ਨ ਤੇ ਜਾਂਦੀ ਸੀ, ਕਹਿੰਦੀ ਸੀ ਤੁਸੀਂ ਸੌਂ ਜਾਓ ਮੰਮਾ, ਨੌ ਵਜੇ ਟ੍ਰੇਨ ਆਉਣੀ, ਪਰ ਨਹੀਂ ਨੀਂਦ ਆਉਂਦੀ ਸੀ।
ਹੂੰ।
ਜਿੰਨਾ ਚਿਰ ਵਿੱਚ ਟ੍ਰੇਨ ਦੇ ਬਹਿ ਕੇ ਫੋਨ ਨਹੀਂ ਸੀ ਕਰਦੀ, ਓਨਾ ਚਿਰ ਨੀਂਦ ਨਹੀਂ ਸੀ ਆਉਂਦੀ, ਕਿਉਂਕਿ ਬੱਚਿਆਂ ਨੂੰ ਬਾਹਰ ਕੱਢਣਾ ਬਹੁਤ ਔਖਾ। ਪਰ ਮੈਨੂੰ ਇਸ ਤੇ ਬਹੁਤ ਵੱਡਾ ਅਜੇ ਵੀ ਤੇ ਪਹਿਲਾਂ ਵੀ ਮਾਣ ਸੀ ਵੀ ਮੇਰੀ ਕੁੜੀ।
ਨਿਰਾਸ਼ ਵੀ ਹੋ ਜਾਂਦੇ ਕਈ ਵਾਰ ਜਦੋਂ ਸਪੋਰਟਸ ਦੇ ਵਿੱਚ ਆਪਾਂ ਨੂੰ ਮਨ ਚਾਹਿਆ ਨਹੀਂ ਰਿਜ਼ਲਟ ਮਿਲਦਾ, ਨਿਰਾਸ਼ ਵੀ ਹੋ ਜਾਂਦੇ ਸੀ?
ਨਹੀਂ ਜੀ, ਜਦੋਂ ਸੱਟ ਵੱਜ ਜਾਂਦੀ ਸੀ ਉਦੋਂ ਥੋੜੇ ਦਿਨ ਨਾਰਾਜ਼ ਰਹੀਦਾ ਸੀ, ਫਿਰ ਕਹੀਦਾ ਸੀ ਕੋਈ ਗੱਲ ਨਹੀਂ ਪੁੱਤ, ਠੀਕ ਹੋ ਜਾਏਗੀ।
ਹੂੰ।
ਐਤਕੀ ਤਾਂ ਪਿਛਲੇ ਦੋ ਸਾਲਾਂ ਤੋਂ ਬਹੁਤ ਜ਼ਿਆਦਾ ਕਸ਼ਟ ਰਿਹਾ, ਪਰ ਪਰਮਾਤਮਾ ਨੇ ਮਿਹਨਤ ਦਾ ਫਲ ਜ਼ਰੂਰ ਦਿੱਤਾ।
ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ ਅੱਜ? ਅੱਜ ਸਨਮਾਨ ਹੋਇਆ ਨਵਜੋਤ ਦਾ, ਕੀ ਮਹਿਸੂਸ ਹੋ ਰਿਹਾ?
ਅੱਜ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਆ ਮੈਨੂੰ। ਇਸ ਦੀਆਂ ਛੋਟੀਆਂ ਛੋਟੀਆਂ ਯਾਦਾਂ ਵੀ ਆ ਰਹੀਆਂ ਕਿ ਮੰਮੀ ਮੈਂ ਚੱਲੀ ਆ, ਛੇਤੀ ਕਰ, ਐਂ ਕਰ, ਕਾਲਜ ਵੀ ਜਾਣਾ। ਕਾਲਜ ਵਾਲੇ ਵੀ ਸੁਖਾਨੰਦ ਵਾਲੇ ਇਸ ਦੀ ਪੰਜ ਮਿੰਟ ਵੇਟ ਕਰਦੇ ਸੀ, ਕੋਈ ਗੱਲ ਨਹੀਂ ਤੂੰ ਮੰਮਾ ਨੂੰ ਤੰਗ ਨਾ ਕਰ, ਅਸੀਂ ਦਸ ਮਿੰਟ ਰੁਕ ਜਾਂਦੇ।
ਜੀ।
ਬੱਸ ਵਾਲਾ ਵੀ ਕਿਸੇ ਦੀ ਵੇਟ ਨਹੀਂ ਕਰਦਾ, ਪਰ ਇਹਦੀ ਜ਼ਰੂਰ ਵੇਟ ਕਰਦਾ ਸੀ।
ਬਿਲਕੁਲ, ਇੱਕ ਬੱਚੀ ਦੀ ਜਿਹੜੀ ਕਾਮਯਾਬੀ ਤੇ ਇੱਕ ਮਦਰ ਦਾ ਜਿਹੜਾ ਰਿਐਕਸ਼ਨ ਹੈ, ਉਹਨਾਂ ਦਾ ਚਿਹਰਾ, ਉਹਨਾਂ ਦੀਆਂ ਅੱਖਾਂ ਦੱਸ ਰਹੀਆਂ ਕਿ ਕਿੰਨੀ ਖੁਸ਼ੀ ਮਹਿਸੂਸ ਕਰ ਰਹੇ ਆ। ਉਹਨਾਂ ਦੇ ਫਾਦਰ ਸਾਹਿਬ ਵੀ ਸਾਡੇ ਨਾਲ ਮੌਜੂਦ ਹੈ। ਸ਼ਿੰਦਰ ਜੀ, ਅਸੀਂ ਮਾਤਾ ਦੇ ਨਾਲ ਤਾਂ ਗੱਲ ਕੀਤੀ ਹੈ, ਪਰ ਤੁਹਾਡੇ ਨਾਲ ਵੀ ਬੌਂਡਿੰਗ ਬੀਇੰਗ ਏ ਫਾਦਰ ਬਹੁਤ ਵਧੀਆ ਰਹੀ ਹੈ ਨਵਜੋਤ ਦੀ। ਤੁਹਾਡਾ ਬਹੁਤ ਵੱਡਾ ਯੋਗਦਾਨ ਉਹਨਾਂ ਨੇ ਕਿਹਾ ਹੈ ਨਾ, ਤੇ ਤੁਸੀਂ ਇਸ ਸਫ਼ਰ ਨੂੰ ਕਿਵੇਂ ਦੇਖਦੇ ਹੋ ਤੇ ਕੀ ਮਹਿਸੂਸ ਕਰ ਰਹੇ ਹੋ ਅੱਜ?
ਦੇਖੋ ਜੀ, ਇਹ ਜਿਹੜਾ ਸਫ਼ਰ ਸੀ ਬਹੁਤ ਲੰਬਾ ਸੀ। ਲੰਬੇ ਸਫ਼ਰ ਦੇ ਵਿੱਚ ਆਏ ਆ, ਕਈ ਅੜਚਨਾਂ ਵੀ ਆਉਂਦੀਆਂ, ਕਈ ਤਰ੍ਹਾਂ ਦੀਆਂ ਅੜਚਨਾਂ ਆਉਂਦੀਆਂ, ਪਰ ਉਹਨਾਂ ਨੂੰ ਬਹੁਤ ਪਰਮਾਤਮਾ ਦੀ ਜਾਣੀ ਮਿਹਰ ਸਦਕਾ ਤੇ ਪਰਮਾਤਮਾ ਦੀ ਮਦਦ ਸਦਕਾ ਸਾਰੀਆਂ ਜਿਹੜੀਆਂ ਅੜਚਨਾਂ ਸੀ ਉਹਨਾਂ ਨੂੰ ਪਾਰ ਕਰਦੇ ਹੋਏ ਅੱਜ ਅਸੀਂ ਬਹੁਤ ਲੰਬੇ ਟਾਈਮ ਬਾਅਦ ਇਸ ਮੁਕਾਮ ਤੇ ਪਹੁੰਚੇ ਹਾਂ। ਤੇ ਅੱਜ ਜਾਣੀ ਇੰਨੀ ਖੁਸ਼ੀ ਆ ਮਨ ਨੂੰ ਬਹੁਤ ਜ਼ਿਆਦਾ, ਕਿਉਂਕਿ ਸਾਰੇ ਪਿੰਡ ਨੂੰ ਹੀ ਖੁਸ਼ੀ ਆ, ਇਕੱਲੇ ਸਾਨੂੰ ਨਹੀਂ ਕਿਉਂਕਿ ਪਿੰਡ ਵਾਸੀਆਂ ਨੇ ਜਦੋਂ ਵੀ ਇਹ ਕਿਤੇ ਪ੍ਰੈਕਟਿਸ ਕਰਨ ਸਕੂਲ ਨੂੰ ਆਉਂਦੀ ਸੀ, ਸਾਰੇ ਰਸਤੇ ਦੇ ਵਿੱਚ ਦੇਖਦੇ ਸੀ, ਸਾਰੇ ਦੇਖ ਕੇ ਇਹ ਗੱਲ ਕਹਿੰਦੇ ਸੀ ਵੀ ਇਹ ਕੁੜੀ ਨੂੰ ਜੇ ਨੌਕਰੀ ਨਾ ਨਾ ਮਿਲੀ ਤਾਂ ਫਿਰ ਕਿਸੇ ਕੁੜੀ ਨੇ ਮਿਹਨਤ ਨਹੀਂ ਕਰਨੀ, ਨਾ ਕਿਸੇ ਨੇ ਕੁੜੀ ਨੂੰ ਇਸ ਪਾਸੇ ਲਾਉਣਾ।
ਜੀ, ਹੂੰ
ਪਰ ਜਿਸ ਦਿਨ ਇਹ ਇਹਨੂੰ ਨੌਕਰੀ ਮਿਲੀ ਆ, ਉਸ ਦਿਨ ਪਿੰਡ ਦਾ ਮੈਂ ਨਹੀਂ ਕਹਿੰਦਾ ਵੀ ਕੋਈ ਵੀ ਬੰਦਾ ਇਹੋ ਜਿਹਾ ਹੋਊਗਾ ਜਿਹਨੇ ਜਾਣੀ ਇਸ ਗੱਲ ਦਾ ਮੈਨੂੰ ਨਹੀਂ ਵਧਾਈ ਦਿੱਤੀ ਵੀ ਬ- ਅੱਜ ਵੀ ਬਹੁਤ ਖੁਸ਼ੀ ਦੀ ਗੱਲ ਆ, ਜਿਹੜੀ ਆਪਣੀ ਬੇਟੀ ਸੀ ਵੀ ਉਹਦੀ ਜਿਹੜੀ ਮਿਹਨਤ ਸੀ ਉਹਨੂੰ ਰੰਗ ਲੱਗੇ ਆ, ਰੰਗ ਭਾਗ ਪ੍ਰਮਾਤਮਾ ਨੇ ਲਾਏ ਆ, ਤੇ ਵੀ ਬਹੁਤ ਵੀ ਉਹਦੀ ਮਿਹਨਤ ਦਾ ਮੁੱਲ ਮੁੜਿਆ।
ਖੁਸ਼ੀ ਨਹੀਂ ਮਨਾਈ।
ਕਿਉਂਕਿ ਇਹ ਜਿਹੜਾ ਨਾ ਤਾਂ ਇਸ ਕੰਮ ਦੇ ਵਿੱਚ ਕੋਈ ਆਪਾਂ ਸਿਫਾਰਸ਼ੀ ਲਾਈ ਆ, ਨਾ ਕੋਈ ਪੈਸਾ ਦਿੱਤਾ, ਬਕਾਇਦਾ ਇਹਦੀ ਮਿਹਨਤ ਦੇ ਸਿਰ ਤੇ ਹੀ ਇਹਨੂੰ ਜੌਬ ਜਿਹੜੀ ਮਿਲੀ।
ਜਾਂਦੇ ਜਾਂਦੇ ਧੀਆਂ ਦੇ ਮਾਪਿਆਂ ਲਈ ਕੀ ਸੁਨੇਹਾ ਦੇਣਾ ਚਾਹੁੰਦੇ ਆ?
ਧੀਆਂ ਦੇ ਮਾਪਿਆਂ ਲਈ ਇਹੀ ਸੁਨੇਹਾ ਹੈ ਜੀ ਵੀ ਕਿਉਂਕਿ ਕਈ ਮਾਪੇ ਆ ਨਾ ਜਿਹੜੇ ਅੱਜ ਦੇ ਜਿਹੜਾ ਸਮਾਂ ਚੱਲ ਰਿਹਾ ਉਹ ਸਮੇਂ ਮੁਤਾਬਕ ਡਰ ਜਾਂਦੇ ਆ ਵੀ ਧੀਆਂ ਨੂੰ ਬਾਹਰ ਨਾ ਕੱਢੋ, ਐ ਨਾ ਕਰੋ। ਪਰ ਧੀਆਂ ਜਿਹੜੀਆਂ ਉਹ ਬਹੁਤ ਸਿਆਣੀਆਂ ਹੁੰਦੀਆਂ, ਜੇ ਉਹਨਾਂ ਨੂੰ ਆਪਾਂ ਸਿਆਣੇ ਤਰੀਕੇ ਨਾਲ ਗਾਈਡ ਕਰੀਏ ਜਾਂ ਵਧੀਆ ਤਰੀਕੇ ਨਾਲ ਗਾਈਡ ਕਰੀਏ, ਕਿਉਂਕਿ ਉਹਨਾਂ ਨੂੰ ਸਾਰਾ ਪਤਾ ਹੁੰਦਾ। ਜਿੰਨਾ ਮੈਂ ਤਾਂ ਇਹ ਗੱਲ ਕਹਿੰਦਾ ਵੀ ਜਿੰਨਾ ਬੱਚਿਆਂ ਨੂੰ ਆਪਾਂ ਬਾਹਰ ਕੱਢਾਂਗੇ, ਓਨਾ ਹੀ ਉਹਨਾਂ ਨੂੰ ਆਪਦੇ ਭਵਿੱਖ ਬਾਰੇ ਪਤਾ ਲੱਗੂਗਾ ਵੀ ਮੇਰੇ ਵਾਸਤੇ ਕੀ ਚੰਗਾ ਤੇ ਮੇਰੇ ਵਾਸਤੇ ਕੀ ਮਾੜਾ ਹੈ। ਕਿਉਂਕਿ ਮੈਂ ਹੁਣ ਦੇਖਿਆ ਵੀ ਦਸ ਬਾਰਾਂ ਸਾਲ ਦੇ ਵਿੱਚ ਨਵਜੋਤ ਨੇ ਉਹ ਕਿਹੜੀ ਸਟੇਟ ਆ ਜਿਹੜੀ ਸਟੇਟ ਦੇ ਵਿੱਚ ਇਹ ਨਹੀਂ ਗਈ ਤੇ ਇਕੱਲੀਓ ਹੀ ਜਾਂਦੀ ਸੀ।
ਹੂੰ।
ਬਸ ਸਾਡਾ ਤਾਂ ਇਹਦੇ ਨਾਲ ਸਾਥ ਸਿਰਫ ਜਾਂ ਤਾਂ ਬੌਡੇ ਬੱਸ ਚੜਾਉਣ ਤੱਕ ਸੀ ਜਾਂ ਲੁਧਿਆਣੇ ਟ੍ਰੇਨ ਚੜਾਉਣ ਤੱਕ ਸੀਗਾ, ਇੱਥੋਂ ਤੱਕ ਸਾਥ ਸੀ। ਜਾਂ ਰਾਤ ਨੂੰ ਅਹ, ਜਿਵੇਂ ਦਸ ਗਿਆਰਾਂ ਵਜੇ ਕਿਤੇ ਲੁਧਿਆਣੇ ਉਤਰ ਜਾਂਦੀ ਸੀ ਜਾਂ ਬਰਨਾਲੇ ਉਤਰ ਜਾਂਦੀ ਸੀ ਜਾਂ ਮੋਗੇ, ਉੱਥੋਂ ਜਾ ਕੇ ਲੈ ਕੇ ਆਉਣ ਦਾ ਸੀ। ਬਾਕੀ ਸਾਰਾ ਤਾਂ ਇਹਦਾ ਜਾਣ ਆਉਣ ਦਾ ਸਾਰਾ ਆਪਦਾ ਹੀ ਸੀ, ਇਹਨੂੰ ਆਪਦੇ ਚੰਗੇ ਮਾੜੇ ਦਾ ਸਾਰਾ ਆਪ ਹੀ ਪਤਾ ਸੀ। ਮੈਂ ਤਾਂ ਇਹੀ ਸੁਨੇਹਾ ਦੇਣਾ ਚਾਹੁੰਦਾ ਵੀ ਬੱਚਿਆਂ ਨੂੰ ਬਾਹਰ ਕੱਢੋ, ਉਹਨਾਂ ਨੂੰ ਭਵਿੱਖ ਵਿੱਚ ਆਪਦਾ ਜਿਉਣਾ ਸਿਖਾਓ ਵੀ ਕਿਵੇਂ ਕਿਹੜੇ ਤਰੀਕੇ ਨਾਲ ਜਿਉਣਾ ਹੈ। ਉਹਨਾਂ ਨੂੰ ਸਾਰਾ ਆਪਦੇ ਚੰਗੇ ਮਾੜੇ ਦਾ ਪਤਾ ਲੱਗੂਗਾ, ਉਹਨਾਂ ਨੂੰ ਜਿੰਨਾ ਹੋ ਸਕਦਾ ਬਾਹਰ।
ਜੀ, ਬਹੁਤ ਬਹੁਤ ਵਧੀਆ ਸੁਨੇਹਾ ਦਿੱਤਾ ਹੈ ਅ, ਸ਼ਿੰਦਰ ਜੀ ਨੇ, ਕਿਉਂਕਿ ਜੇਕਰ ਅਸੀਂ ਬੱਚੀਆਂ ਤੇ ਵਿਸ਼ਵਾਸ ਕਰਾਂਗੇ ਤਾਂ ਉਹ ਵਿਸ਼ਵਾਸ ਦਾ ਫਲ ਹੈ ਜਿਹੜਾ ਜ਼ਰੂਰ ਮਿਲ- ਮੋੜਦੀਆਂ ਬੱਚੀਆਂ। ਤੇ ਅ, ਨਵਜੋਤ ਉਹਦੀ ਇੱਕ ਬਹੁਤ ਵਧੀਆ ਉਦਾਹਰਣ ਹੈ, ਜਿਨ੍ਹਾਂ ਨੇ ਆਪਣੇ ਮਾਪਿਆਂ ਦੇ ਵਿਸ਼ਵਾਸ ਅ, ਦੇ ਉੱਪਰ, ਆਪਣੀ ਮਿਹਨਤ ਦੇ ਉੱਪਰ ਅ, ਜਿਹੜਾ ਵਿਸ਼ਵਾਸ ਰੱਖਿਆ ਤੇ ਅ, ਅੱਜ ਜਿਹੜੀ ਕਾਮਯਾਬੀ ਹੈ ਅ, ਉਹ ਹਾਸਲ ਕਰ ਚੁੱਕੀ ਹੈ ਨਵਜੋਤ। ਇੱਕ ਵਧੀਆ ਅ, ਜਿਹੜੀ ਪੈਰਾਮਿਲਟਰੀ ਫੋਰਸ ਦੇ ਵਿੱਚ ਉਹਨਾਂ ਦੀ ਜੁਆਇਨਿੰਗ ਹੋਈ ਹੈ ਔਰ ਪਿੰਡ ਦੇ ਵਿੱਚ ਇੱਕ ਲੜਕੀ ਦਾ ਸ- ਜਿਹੜਾ ਸਨਮਾਨ ਹੋਣਾ ਇਹ ਬਹੁਤ ਵੱਡੀ ਗੱਲ ਹੈ, ਇੱਕ ਬੱਚੀ ਵਾਸਤੇ ਬਹੁਤ ਵੱਡੀ ਗੱਲ ਹੈ, ਪਰਿਵਾਰ ਵਾਸਤੇ ਬਹੁਤ ਵੱਡੀ ਗੱਲ ਹੈ। ਔਰ ਅ, ਮੈਨੂੰ ਲੱਗਦਾ ਹੈ ਜਿੱਥੋਂ ਤੱਕ ਇਹ ਵੀਡੀਓ ਜਾਊਗੀ, ਅ, ਧੀਆਂ ਦੇ ਮਾਪਿਆਂ ਲਈ ਇੱਕ ਬਹੁਤ ਵਧੀਆ ਇਹ ਅ, ਜਿਹੜਾ ਸਬਕ ਹੈ ਕਿ ਤੁਸੀਂ ਆਪਣੀਆਂ ਬੱਚੀਆਂ ਨੂੰ ਅੱਗੇ ਲਿਆਓ ਤੇ ਬੱਚੀਆਂ ਤੁਹਾਡਾ ਸਿਰ ਕਦੇ ਨੀਵਾਂ ਨਹੀਂ ਹੋਣ ਦੇਣਗੀਆਂ। ਸੋ ਕੈਮਰਾ ਪਰਸਨ ਜੇਵੀਐਸ ਤੇ ਹਰਵਿੰਦਰ ਸਿੰਘ ਦੇ ਨਾਲ REAL FACT NEWS Jvs Times ਲਈ ਪ੍ਰਦੀਪ ਢਿੱਲੋਂ ਦੀ ਵਿਸ਼ੇਸ਼ ਰਿਪੋਰਟ।